ਨਸ਼ੇੜੀ ਦਾ ਵੱਡਾ ਕਾਰਨਾਮਾ ਸਾਹਮਣੇ ਆਇਆ, ਜਿਸ ਨੇ ਆਪਣੇ ਹੀ ਘਰ ਨੂੰ ਫੂਕ ਦਿੱਤਾ, ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਘਟਨਾ ਜਿਹੜੀ ਹੈ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਤੋਂ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਹੈ ਜੋ ਕਿ ਸ਼ਰਾਬ ਪੀਣ ਦਾ ਆਦੀ ਹੈ। ਅਕਸਰ ਆਪਣੇ ਹੀ ਪਰਿਵਾਰ ਦੇ ਨਾਲ ਉਸ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ ਤੇ ਅੱਜ ਜਦੋਂ ਉਸ ਦੀ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਘਰੋਂ ਬਾਹਰ ਗਈ ਹੋਈ ਸੀ ਤਾਂ ਉਸ ਦੇ ਵੱਲੋਂ ਇਹ ਕਾਰਨਾਮਾ ਕਰ ਦਿੱਤਾ ਗਿਆ। ਤੇ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕੈਮਰੇ ਦੇ ਸਾਹਮਣੇ ਆਏ ਨੇ, ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਕਾਰਵਾਈ ਦੀ ਮੰਗ ਤੱਕ ਕੀਤੀ ਗਈ ਹੈ।
ਮੇਰਾ ਨਾਂ ਪਿਆਰੋ ਬਾਈ ਏ।
ਹਾਂਜੀ, ਤੇ ਕੀ ਹੋਇਆ, ਜਿਹੜੀ ਅੱਗ ਕਿਹਨੇ ਲਾਈ?
ਇਹ ਕਿਹੜਾ ਮੈਂ ਨਾ ਗੁਰਮੀਤ ਸਿੰਘ, ਇਹ ਮਗਰ ਲੱਗ ਗਿਆ ਬੱਚਿਆਂ ਦੇ। ਇਹ ਬੱਚਾ ਦੇ ਇੱਕ ਤਾਂ ਨਾਲ ਨੱਪ ਲੈ, ਮੈਂ ਮਸੇ ਛਡਾਇਆ, ਛਡਾਓ ਕੇ ਤੇ ਮਗਰ ਲੈ ਕੇ ਤੇ ਕਾਪਾ ਲੈ ਕੇ ਇਹਨਾਂ ਦੇ ਮਗਰ ਲੱਗ ਗਈ ਆ। ਇਹ ਬੱਚੇ ਸਾਰੇ ਸਾਡੇ ਅਲੀ ਕੇ ਚਲੇ ਗਏ।
ਬਚਾਅ ਕੀਤਾ ਆਪਦਾ?
ਬਚਾ, ਬੱਚੇ ਬਚ ਗਏ, ਇਹ ਚਲਾ ਗਿਆ ਮਗਰ, ਬੱਚੇ ਚਲੇ ਗਏ। ਨਹੀਂ ਤੇ ਕੀ ਕੰਮ ਕੀਤਾ, ਮਗਰੂ ਅੱਗ ਲਾ ਦਿੱਤੀ ਸੂ, ਇੰਨੇ ਰੁਪਈਏ ਸਾੜ ਦਿੱਤੇ ਸੂ, ਸਾਰਾ ਦਾਜ ਕੁੜੀ ਦਾ ਬਰਬਾਦ ਕਰ ਦਿੱਤਾ ਸੂ, ਬਰਬਾਦੀ ਕਰ ਦਿੱਤੀ ਸੂ।
ਘਰ ਦਾ ਸਮਾਨ, ਸਾਰਾ ਘਰ ਦਾ ਸਮਾਨ ਸਾੜ,
ਸਾਰਾ ਸਾੜ ਦਿੱਤਾ ਸੂ। ਨਸ਼ਾ ਖਾਂਦਾ ਹੈ, ਨਸ਼ਾ ਖਾ ਕੇ ਅੱਜ ਇਹਨੂੰ 5-6 ਦੇ ਹੋ ਗਏ, ਅੱਜ ਛੇਵੇਂ ਦੇ ਰਾਤ ਨੂੰ ਇਹਨੇ ਅੱਗ ਲਾ ਦਿੱਤੀ ਇਹ ਮੁੰਡੇ ਨੇ।
ਹਾਂ, ਸ਼ਰਾਬ ਪੀਂਦਾ।
ਸ਼ਰਾਬ ਪੀਂਦਾ, ਬਹੁਤ ਹੀ ਪੀਂਦਾ ਸ਼ਰਾਬ, ਬੜੀ ਪੀਂਦਾ। ਤੇ ਨਾ ਕਰਕੇ ਤੇ ਬੱਚੇ ਨਾ ਮਿਹਰਬਾਨੀ, ਬੱਚੇ ਵੇਖ ਲੈਂਦੇ ਐਡੇ ਹੋ ਗਏ ਤੇ ਬੱਚੇ, ਕੁੜੀ ਸਿੱਧੀ ਜਿਹੀ 20 ਸਾਲ ਦੀ ਕੁੜੀ ਇਹਨੇ ਉਹ ਦਬੱਲੀ ਉਹ ਛੋਦੇ ਹੋਲੀ ਕੇ ਵਗ ਗਈ। ਇਹਨੇ ਕੀ ਕੰਮ ਕੀਤਾ, ਮਗਰੂ ਕਾਪਾ ਲੈ ਤੇ ਮਗਰ ਚੜਾ ਕਿੱਲੇ ਚੜ ਕੇ ਤੇ ਇਹਨੇ ਬੱਚਿਆਂ ਨੂੰ ਮਾਰੀ ਜਾਂਦਾ ਸੀ। ਬੱਚੇ ਭੱਜ ਕੇ ਤੇ ਇੱਥੇ ਅਲੀ ਕੇ ਇੱਥੇ ਨਹੀਂ ਵੜੇ ਹਬੀਬ ਕੇ, ਸਿੱਧੇ ਰਸ ਲਗੇ ਗਏ ਸਾਡੇ ਕੋਲ ਹੈਂ। ਤੇ ਇਹਨਾਂ ਨੇ ਸਾਡਾ ਨੁਕਸਾਨ ਕਰ ਦਿੱਤਾ। ਤੇ ਕੁੜੀ ਸਾਡੀ ਇੱਥੇ ਆ ਜਾਂਦੀ, ਮੁੰਡੇ ਆ ਜਾਂਦੇ, ਇਹਨੇ ਮਾਰ ਦੇਣਾ ਸੀ, ਇਹਨੇ ਮਾਰ ਦੇਣਾ ਸੀ। ਇਹ ਇਹਨੇ ਇੰਨਾ ਨਸ਼ਾ ਖਾਧਾ ਸੀ ਇਹਨੇ।
ਹੋਰ ਕਾਰਵਾਈ ਹੋਣੀ ਚਾਹੀਦੀ ਹੈ।
ਇਹਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਏ, ਇਹਨੂੰ ਸਜ਼ਾ ਮਿਲੀ ਜਾਵੇ, ਕਿਤੇ ਇੱਥੇ ਆਵੇ ਇਹਨੂੰ ਕਾਬੂ ਕਰੋ। ਇਹ ਬੰਦੇ ਅਗਾ ਹੋਰ ਹੀ ਸਾੜੇਗਾ, ਮਾਰੇਗਾ।
ਮੈਂ ਜੀ ਅਲੀ ਕੇ ਰਹਿਣ ਵਾਲਾ, ਮੇਰਾ ਕਰਤਾਰ ਸਿੰਘ ਹੈ। ਇਹ ਮੇਰੀ ਲੜਕੀ ਹੈ।
ਹਾਂ,
ਇਹ ਰਾਤੀ ਵੜਦਾ ਟੁਕਦਾ ਸੀ ਤੇ ਡਰਦੇ ਮਾਰੇ ਮੇਰੇ ਘਰੇ ਪਹੁੰਚ ਗਏ।
ਵੱਢਦਾ ਟੁਕਦਾ ਕਿਉਂ ਹੈ? ਕੀ ਕੀਤਾ ਉਹਨੇ?
ਇਹ ਵੜਦਾ ਸ਼ਰਾਬ ਪੀ ਲੈਂਦਾ ਹੈ, ਨਸ਼ਾ ਖਾਂਦਾ ਹੈ, ਸਾਰਾ ਕੁਝ ਖਾਂਦਾ ਹੈ।
ਸ਼ਰਾਬ ਪੀਤੀ।
ਇਹ ਪੈਸੇ ਮੁੰਡੇ ਨਹੀਂ ਦਿੰਦੇ ਨਸ਼ੇ ਵਾਸਤੇ ਤੇ ਇਹ ਨਸ਼ਾ ਜ਼ਿਆਦਾ ਖਾਂਦਾ ਹੈ ਤੇ ਫਿਰ ਜਵਾਕਾਂ ਦੇ ਮਗਰ ਲੱਗ ਜਾਂਦਾ ਹੈ।
ਹਾਂ ਹਾਂ, ਅੱਗ ਲਾਤੀ।
ਅੱਗ ਲਾ ਦਿੱਤੀ, ਆ ਕੱਪੜੇ ਸਾਰੇ ਸਾੜ ਦਿੱਤੇ।
ਕਿੰਨਾ ਕੁ ਸਮਾਨ ਘਰ ਦਾ ਸਾੜਤਾ?
ਇਹਨੇ ਘੱਟੋ ਘੱਟ 10-20 ਹਜ਼ਾਰ ਦਾ ਸਮਾਨ ਸੜ ਗਿਆ, 10-20 ਹਜ਼ਾਰ ਰੁਪਏ ਕੋਲੋਂ ਕੱਢ ਲੈ ਗਿਆ।
ਪਰ ਪਰਿਵਾਰ ਹੀ ਅੰਦਰ ਨਹੀਂ ਸੀਗਾ?
ਅੰਦਰ ਕੋਈ ਕੋਈ ਨਹੀਂ ਗਿਆ, ਬਚ ਗਏ।
ਬਚ ਗਿਆ। ਹਾਂ, ਜੇ ਅੰਦਰ ਹੁੰਦਾ ਤਾਂ ਕੀ ਬਣਨਾ?
ਫਿਰ ਇਹਨੇ ਵੜ ਵੜ ਦੇਣਾ ਸੀ, ਮਾਰ ਦੇਣਾ ਸੀ।
ਅੰਦਰ ਹੀ ਸਾੜ ਦੇਣਾ ਸੀ।
ਹਾਂ, ਅੰਦਰ ਸਾੜ ਤੇ ਮੇਰੇ ਕੋਲ ਪਹੁੰਚ ਗਿਆ। ਮੈਂ ਕਿਹਾ ਚੱਲ ਅੱਜ ਰਹਿ ਜਾਓ ਤੇ ਸਵੇਰ ਤੋਂ ਛੱਡ ਆਵਾਂਗੇ।
ਡਰਦੇ ਬਾਰੇ ਭੱਜੇ ਪਰਿਵਾਰ।
ਹਾਂ, ਸਾਡੇ ਕੋਲ ਪਹੁੰਚ। ਮਾਲੀ ਕੇ ਰਹਿਣਾ, ਮੇਰਾ ਪਿੰਡ ਵਾਲੀ ਕੇ।
ਹਾਂ
ਇਹ ਮੇਰੀ ਲੜਕੀ ਹੈ, ਮੇਰੇ ਦੋਹਤਰੇ ਨੇ ਤੇ ਇਹ ਕੋਈ ਸਮਾਨ ਨਾ ਸਾੜਨਾ ਦਿੱਤਾ, ਨੱਸ ਕੇ ਰਾਤੀ ਰਾਤੀ ਪਤਾ ਕਿਤੇ ਨਿਕਲ ਗਿਆ, ਫਰਾਰ ਹੋ ਗਿਆ।
ਹਾਂ, ਭੱਜ ਗਿਆ, ਫਰਾਰ ਹੋ ਗਿਆ। ਠੀਕ। ਹੁਣ ਕੀ ਮੰਗ ਹੈ? ਕਾਨੂੰਨੀ ਕਾਰਵਾਈ
ਕਾਨੂੰਨੀ ਕਾਰਵਾਈ ਜੇ ਕੀਤੀ ਜਾਵੇ, ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਗਰੀਬ ਘਰ ਹੈ, ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕਰਕੇ ਫੜਾ ਜਾਵੇ, ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ।
ਅਸੀਂ ਇੱਥੇ ਵੀਰੇ ਰਹਿਣ ਵਾਲੇ ਹਾਂ।
ਕਿਹੜੀ ਜਗ੍ਹਾ ਤੇ?
ਹਬੀਬ ਕੇ ਟਾਵਰਾਂ ਵਾਲੀ ਥਾਂ।
ਹਾਂ, ਕੀ ਹੋਇਆ ਜਿਹੜੀ ਅੱਗ ਲੱਗੀ ਕੀ?
ਸਾਨੂੰ ਇਸ ਤਰ੍ਹਾਂ ਵੀ ਸਾਡਾ ਲੜਾਈ ਕਰਦਾ ਸੀ, ਅੱਜ 2-3 ਦਿਨ ਹੋ ਗਏ ਦਾਰੂ ਪੀਂਦਾ ਸੀ ਤੇ ਅਸੀਂ ਫਿਰ ਵੀ ਲੜਦੇ ਲੁੜਦੇ ਘਰੇ ਤੁਰੇ ਰਹੇ ਰਹੀ ਘਰੇ ਰਹੀ ਗਏ ਤੇ ਸਾਨੂੰ 3 ਦਿਨ ਹੋ ਗਏ, ਸਾਨੂੰ ਸੌਣ ਨਹੀਂ ਦਿੱਤਾ ਇਸ ਬੰਦੇ ਨੇ।
ਕਿੰਨੇ?
ਇਹਨੇ ਜਿਹਨੇ ਅੱਗ ਲਾ ਕੇ ਗਿਆ ਮੇਰੇ ਘਰ ਤੇ ਮੇਰੇ ਘਰ ਦਾ।
ਗੁਰਮੀਤ ਕੌਣ? ਘਰ ਵਾਲਾ।
ਹਾਂਜੀ, ਉਹਦਾ ਨਾਂ ਗੁਰਮੀਤ ਏ ਤੇ ਮੈਂ ਸਾਨੂੰ ਸੌਣ ਨਹੀਂ ਦਿੰਦਾ ਤੇ ਮੈਂ ਕਿਹਾ ਐਂ ਕਰੀਏ, ਆਪਾਂ ਰਾਤ ਨੂੰ ਫਿਰ ਆਪਾਂ ਉੱਠ ਉੱਠ ਕੇ ਮਾਰਦਾ ਤੇ ਆਪਾਂ ਐਂ ਕਰੀਏ, ਥੋੜੀ ਪਾਸੇ ਹੋ ਚਲੀਏ, ਵੀ ਪਾਸੇ ਹੋ ਚਲੀਏ ਤੇ ਸਵੇਰੇ ਦੀ ਦਾਰੂ ਟੁੱਟ ਜਾਵੇਗੀ ਤੇ ਆਪਾਂ ਸਵੇਰੇ ਆਵਾਂਗੇ ਰਿਸ਼ਤੇਦਾਰ ਲੈ ਕੇ ਤੇ ਇਹਨੂੰ ਕੁਛ ਕਹਿਣਗੇ ਤੇ ਬੰਦਾ ਬਣ ਜਾਵੇਗਾ। ਤੇ ਅਸੀਂ ਤੇ ਐਵੇਂ ਚਲੇ ਗਏ। ਜਦੋਂ ਚਲੇ ਗਏ ਤੇ ਅਸੀਂ ਉੱਥੇ ਰਹਿ ਪਏ ਤੇ ਸਵੇਰੇ ਹਾਂਜੀ, ਡਰਦੇ ਡਰਦੇ ਸਾਡੇ ਮਗਰ ਲੱਗਦਾ ਸੀ ਨਾ, ਮਾਰਦਾ ਸੀ, ਰਾਤ ਨੂੰ ਸੌਣ ਨਹੀਂ ਦਿੰਦਾ ਸੀਗਾ।
ਕੀ ਡਰ ਦੇ ਮਾਰੇ ਭੱਜੇ ਤੁਸੀਂ? ਡਰ ਦੇ ਮਾਰੇ ਭੱਜੇ?
ਵੀ ਜਦੋਂ ਰਾਤ ਨੂੰ ਸੌਂਦੇ ਸੀ ਨਾ ਬੱਚੇ ਤੇ ਬੱਚਿਆਂ ਦੇ ਨਾਲ ਖਿੱਚਦਾ ਸੀਗਾ, ਠੀਕ ਹੈ। ਤੇ ਇਹਦਾ ਮੈਂ ਬੱਚਿਆਂ ਦੇ ਲੈ ਕੇ ਚਲੀ ਗਈ। ਮੈਂ ਕਿਹਾ ਕੀ ਪਤਾ ਬੱਚੇ ਥੱਕੇ ਉੱਠੇ ਤੇ ਕੋਲ ਸੁੱਤੇ ਪਏ ਤੇ ਕੋਈ ਨੁਕਸਾਨ ਨਾ ਸਾਡਾ ਹੋ ਜਾਵੇ, ਘਰ ਦਾ ਕੋਈ ਨੁਕਸਾਨ ਨਾ ਹੋ ਜਾਵੇ। ਤੇ ਅਸੀਂ ਚਲੇ ਗਏ ਇੱਥੋਂ ਤੇ ਸਵੇਰੇ ਤੜਕੇ ਅਸੀਂ ਕਿਸੇ ਨੂੰ ਫੋਨ ਲਾਇਆ ਸੀ ਕਿ ਸਾਡੇ ਘਰੇ ਤਾਂ ਦੇਖੋ। ਉਹ ਭਾਈ ਸਾਡੇ ਘਰੇ ਦੇਖਣ ਆਏ ਤੇ ਕਹਿੰਦਾ ਵੀ ਤੁਹਾਡੇ ਘਰੇ ਤਾਂ ਅੱਗ ਲੱਗੀ ਪਈ ਆ, ਅੱਗ ਲੱਗੀ ਪਈ ਆ ਤੇ ਬੁਰਾ ਤੁਹਾਡੇ ਘਰ ਦਾ ਹਾਲ ਹੋਇਆ ਪਿਆ। ਅਸੀਂ ਫਿਰ ਇਵੇਂ ਜਿੰਨੇ ਸੀਗੇ ਰਿਸ਼ਤੇਦਾਰ, ਮੈਂ ਉਵੇਂ ਤੁਰ ਕੇ ਆ ਗਏ। ਜਦੋਂ ਆਣ ਕੇ ਦੇਖਿਆ ਤੇ ਘਰ ਦੇ ਬੁਰੇ ਹਾਲ ਤੇ ਆਹ ਤੁਹਾਡੇ ਸਾਹਮਣੇ ਇਹ ਘਰ ਵੇਖ ਲਓ ਤੁਸੀਂ ਕੀ ਹਾਲ।
ਕਿੰਨਾ ਕੁ ਸਮਾਨ ਜਿਹੜਾ ਘਰ ਦਾ ਸਾੜ?
ਮੈਂ ਸਾਰਾ ਹੀ ਸੜ ਗਿਆ, ਕੁਛ ਬਚਿਆ ਹੀ ਨਹੀਂ, ਕੁਛ ਵੀ ਨਹੀਂ ਬਚਿਆ।
ਕੀ
20,000 ਰੁਪਇਆ ਸੜ ਗਿਆ।
ਕੱਪੜੇ?
ਕੱਪੜੇ ਤੰਦ ਤੇ ਸਾਰੇ ਸੜ ਗਏ ਸਾਡੇ ਬੱਚਿਆਂ ਦੇ, ਸਾਡੇ ਵੀ। ਇਸ ਟਾਈਮ ਸਾਡੇ ਉਹੀ ਗਾਲ ਵਿੱਚ ਹੈਗੇ ਜਿਹੜੇ ਹੈਗੇ ਸਾਡੇ ਕੋਲ।
ਤਨ ਦੇ ਕੱਪੜੇ ਵੀ ਸਾੜ?
ਬਿਸਤਰੇ ਵੀ ਸੜ ਗਏ, ਗਦੇਲੇ, ਰਜਾਈਆਂ ਤੇ ਤੰਦ ਦੇ ਕੱਪੜੇ ਸਭ ਕੁਛ ਹੀ ਸੜ ਗਿਆ। ਕਾਗਜ਼ ਪੱਤਰ ਸਾਡੇ ਇਸ ਟਾਈਮ ਸਾਡੇ ਕੋਲ ਕੋਈ ਸਬੂਤ ਹੈ ਨਹੀਂ ਇਸ ਪਿੰਡ ਦਾ।
ਇਹ ਸਾਰੇ ਡਾਕੂਮੈਂਟ ਵੀ ਸਾੜ?
ਹਾਂ ਹਾਂ, ਸਾੜ ਦੇ ਕੋਈ ਸਾਡਾ ਆਧਾਰ ਕਾਰਡ ਨਹੀਂ ਬਚਾ ਹੈ।
ਦਸਤਾਵੇਜ਼ ਸਾਰੇ, ਦਸਤਾਵੇਜ਼ ਸਾਰੇ ਸਾੜ ਤੇ।
ਸਭ ਬੱਚਿਆਂ ਦੀਆਂ ਜਰਾ ਪੱਤਰੀਆਂ, ਜਿੰਨਾ ਸਾਡਾ ਸੀਗਾ ਸਬੂਤ, ਸਾਡੇ ਆਧਾਰ ਕਾਰਡ, ਸਾਡੇ ਰਾਸ਼ਨ ਕਾਰਡ, ਸਾਡੇ ਬੈਂਕਾਂ ਦੀ ਕਾਪੀਆਂ ਸਾਰੇ ਸੜ ਗਏ।
ਹੁਣ ਫਰਾਰ ਹੋ ਗਿਆ?
ਫਰਾਰ ਹੋ ਗਏ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਇਹਦੇ?
ਹਜੇ ਪੁਲਿਸ ਨੂੰ ਚੱਲੇ ਆ ਦੇਣ।
ਹਾਂ, ਵੀ ਹੁਣ ਕਾਰਵਾਈ ਕੀ ਕਾਨੂੰਨੀ ਕਰਾਉਣੀ ਚਾਹੀਦੀ?
ਇਹਦੇ ਤੇ ਕਾਰਵਾਈ ਹੋ ਜਾਵੇ, ਜਿੱਥੋਂ ਫੜਾ ਜਾਵੇ ਇਹਦੇ ਤੇ ਸਜ਼ਾ ਡਬਲ ਹੋਈ ਜਾਵੇ, ਹੋ ਜਾਵੇ, ਹੋ ਜਾਵੇ।
ਕਾਰਵਾਈ ਹੋਣੀ ਚਾਹੀਦੀ। ਸ਼ਰਾਬ ਪੀਣ ਦਾ ਆਦੀ?
ਹਾਂ, ਸਮਾਨ ਸਾੜੇ ਦੀ ਹੋਈ ਜਾਵੇ।
ਸਮਾਨ ਸ਼ਰਾਬ ਪੀਣ ਦਾ ਆਦੀ ਘਰ ਵਾਲਾ।
ਹਾਂਜੀ ਹਾਂਜੀ।
Sky News Punjab ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।